ਨਰਿੰਦਰ ਮੋਦੀ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ तो डूब मरो, डूब मरो, डूब मरो। ਨਰਿੰਦਰ ਮੋਦੀ ਹਾਏ ਹਾਏ, ਹਾਏ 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 ਹਾਏ। ਨਰਿੰਦਰ ਮੋਦੀ ਹਾਏ ਹਾਏ, ਹਾਏ ਹਾਏ ਹਾਏ। ਨਰਿੰਦਰ ਮੋਦੀ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਹਿੰਦੂ
हिंदुस्तान बर्दाश्त नहीं सहेगा, नहीं सहेगा, नहीं सहेगा। हथकड़ियों में नहीं नौजवान।
ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਰਿੰਦਰ ਮੋਦੀ, ਪੰਜਾਬ ਨਾਲ ਵਿਤਕਰਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਟਰੰਪ ਨੂੰ ਆਪਦਾ ਛਪੰਜਾ ਇੰਚ ਦਾ ਸੀਨਾ ਵਿਖਾਓ। ਆਪਦੀ ਛਪੰਜਾ ਇੰਚ ਦੀ ਛਾਤੀ, ਛਪੰਜਾ ਇੰਚ ਦਾ ਸੀਨਾ ਦਿਖਾਓ,
ਸੀਨਾ ਦਿਖਾਓ, ਸੀਨਾ ਦਿਖਾਓ।
ਛਪੰਜਾ
ਯਾਰੀ ਦੋਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਪਣਾ ਯਾਰੀ ਦੋਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟਰੰਪ ਨਾਲ ਯਾਰੀ ਦੋਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟਰੰਪ ਨਾਲ ਯਾਰੀ ਦੋਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਹਾਏ ਹਾਏ, ਹਾਏ ਹਾਏ ਹਾਏ। ਮੋਦੀ ਹਾਏ ਹਾਏ, ਹਾਏ ਹਾਏ ਹਾਏ। ਮੋਦੀ ਹਾਏ ਹਾਏ, ਹਾਏ ਹਾਏ ਹਾਏ।
ਨਰਿੰਦਰ ਮੋਦੀ ਪੰਜਾਬ ਵਿਰੋਧੀ, ਨਰਿੰਦਰ ਮੋਦੀ ਪੰਜਾਬ ਵਿਰੋਧੀ, ਸ਼ਰਮ ਕਰੋ,
ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ।
ਵੀਡੀਓ ਲੈ ਲਈਏ।
ਸ਼ਰਮ ਕਰੋ।
ਇੱਕ ਮਿੰਟ ਭਾਜੀ, ਇੱਧਰ ਹੋ ਜਾਓ, ਇੱਧਰ ਇੱਧਰ ਆਓ।
ਇੱਕ ਪੈਰ 'ਚ, ਇੱਕ ਪੈਰ 'ਚ, ਪੈਰ 'ਚ ਇੱਕ ਪੈਰ। ਆਸ਼ੂ ਵੀਰ, ਗੱਲ ਚਲੋ ਜੀ।
ਮੂੰਹ ਤਾਂ
ਧਮਾਕਾ ਹੋਣਾ ਜਿਹਦਾ ਧਿਆਨ।
ਮੂੰਹ ਤਾਂ ਰੱਖੋ।
ਮੂੰਹ ਭੈਣ ਚ ਤਾਂ।
ਹਾਂ, ਚਲੋ ਜੀ, ਲਾਓ ਜੀ, ਲਾਓ ਨਾਰਾ, ਲਾਓ ਨਾਰਾ।
ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, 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 ਮੁਰਦਾਬਾਦ। ਨਰਿੰਦਰ ਮੋਦੀ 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 ਮੁਰਦਾਬਾਦ, ਮੁਰਦਾਬਾਦ।
ਨਰਿੰਦਰ ਮੋਦੀ, ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
शर्म नहीं तो डूब मरो। करो,
ਰਖਵਾਲੀ ਕਰੋ, ਰਖਵਾਲੀ ਕਰੋ।
पंजाब के नौजवानों की रखवाली करो,
ਰਖਵਾਲੀ ਕਰੋ।
ਬਾਬਾ ਚੁੱਕੋ ਦੋਨੋਂ ਬੰਨੇ। ਭਾਜੀ,
ਡੰਡੇ ਤੋਂ।
ਭਾਜੀ ਚੁੱਕੋ। ਹਲੋ, ਬਾਬਾ ਚੁੱਕੋ ਜਰਾ। ਹਲੋ ਰਵੀ ਜੀ।
ਉਹ ਖੜ ਜਾਓ, ਖੜ ਜਾਓ, ਖੜ ਜਾਓ।
ਜਿੰਦਾਬਾਦ।
ਦੇਸ਼ ਵਿਰੋਧੀ, ਦੇਸ਼ ਵਿਰੋਧੀ। ਨਰਿੰਦਰ ਮੋਦੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਨਰਿੰਦਰ ਮੋਦੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ तो डूब मरो, ਡੂਬ ਮਰੋ, ਡੂਬ ਮਰੋ। ਨਰਿੰਦਰ ਮੋਦੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਹਾਏ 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 ਹਾਏ। ਨਰਿੰਦਰ ਮੋਦੀ ਹਾਏ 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 ਹਾਏ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਟਰੰਪ ਨੂੰ ਛਪੰਜਾ ਇੰਚੀ ਛਾਤੀ ਦਿਖਾਓ,
ਛਾਤੀ ਵਿਖਾਓ, ਛਾਤੀ ਵਿਖਾਓ।
ਟਰੰਪ ਨੂੰ ਛਪੰਜਾ ਇੰਚੀ ਛਾਤੀ ਦਿਖਾਓ, ਛਾਤੀ ਦਿਖਾਓ।
ਸਾਰੇ ਬਹਿ ਜਾਓ, ਕੱਲੇ ਪ੍ਰਧਾਨ ਜੀ ਖਲੋਣਗੇ।
ਟਰੰਪ ਨੂੰ ਛਪੰਜਾ ਇੰਚੀ ਛਾਤੀ ਦਿਖਾਓ।
ਸਾਰੇ ਬਹਿ ਜਾਓ ਯਾਰ, ਸਾਰੇ ਬਹਿ ਜਾਓ, ਸਾਰੇ ਬਹਿ ਜਾਓ ਮੇਰੇ ਵੀਰ, ਸਾਰੇ ਥੱਲੇ ਬਹਿ ਜਾਓ। ਕੱਲੇ ਪ੍ਰਧਾਨ ਜੀ ਨੂੰ ਖਲੋਤੇ।
ਯੂਥ ਕਾਂਗਰਸ ਮੁਰਦਾਬਾਦ, ਮੁਰਦਾਬਾਦ। ਯੂਥ ਕਾਂਗਰਸ
ਸਾਰੇ ਬਹਿ ਜਾਓ, ਬਹਿ ਜਾਓ ਮੇਰਾ।
ਜਿੰਦਾਬਾਦ,
ਸਾਰੇ ਬਹਿ ਜਾਓ ਮੇਰੇ ਵੀਰ, ਬਹਿ ਜਾਓ।
ਜਿੰਦਾਬਾਦ।
ਬਾਈਕ ਲੈ ਲਓ, ਬਾਈਕ।
ਜਿਹੜਾ ਨਰਿੰਦਰ ਮੋਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਡੋਨਲਡ ਟਰੰਪ ਦੇ ਦੇਸ਼ ਅਮਰੀਕਾ ਵਿੱਚ ਗਏ ਨੇ। ਜਿਹੜੀਆਂ ਬਾਇਲੈਟਰਲ ਟਾਕਸ ਚੱਲ ਰਹੀਆਂ, ਉਹ ਫੇਲ ਹੋ ਚੁੱਕੀਆਂ ਨੇ। ਜਿਹੜੀਆਂ ਬਾਇਲੈਟਰਲ ਟਾਕਸ ਜੋ केंद्र सरकार की, प्रधानमंत्री मोदी की ट्रंप के साथ जो बायलैटरल टॉक्स चल रही हैं, वो फेल हो चुकी हैं। उसका कारण है कि हमारे लोगों को अमेरिका से जिस तरीके से वापस लाया जा रहा है, हमारे जंजीरों में नौजवानों को वापस भेजा जा रहा है, उससे साफ समझ आ रही है कि इन्हों इनका छप्पन इंच का सीना ट्रंप के सामने बिल्कुल फीका पड़ चुका है। नरेंद्र मोदी जी ने जिस तरीके से पंजाब और हिंदुस्तान के नौजवानों के साथ खिलवाड़ करा, पांच लाख की निवेश, पांच लाख की इन्वेस्टमेंट, पांच लाख करोड़ की फीसें हमारे नौजवानों ने अमेरिका में दी हैं और ट्रंप हमारे नौजवानों के साथ जो हाल कर रहा है, उसमें नरेंद्र मोदी एक पार्टी बन चुका है। नरेंद्र मोदी झुक गया क्योंकि उसने चंद बिजनेसमैनों का फायदा लेना है। और जब जब हमारे देश का प्रधानमंत्री पाकिस्तान जाता है, जब जब हमारे देश का प्रधानमंत्री श्रीलंका जाता है, वहां पे जो प्रिजनर्स होते हैं, जो क्रिमिनल्स होते हैं, एक कॉर्डियल रिलेशन दिखाने के लिए, एक अच्छा संबंध दिखाने के लिए उन प्रिजनर्स को और क्रिमिनल्स को भी छोड़ा जाता है कि कॉन्फिडेंस बिल्डिंग मेजर।
लग सके। पर जिस तरीके का रवैया आज पंजाब यूथ कांग्रेस के नौजवानों ने दिखाया कि किस तरीके से हमारे नौजवानों को यहाँ टेररिस्ट से भी जो बुरा व्यवहार है वो किया जा रहा है, ये इसके खिलाफ हम सड़कों पे उतरे हैं। हमारी इंडियन यूथ कांग्रेस ने आवाज उठाई है। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਨਾਲ ਹੀ ਕਿ ਅੰਮ੍ਰਿਤਸਰ ਨੂੰ ਹੀ ਕਿਉਂ ਚੁਣਿਆ ਨਰਿੰਦਰ ਮੋਦੀ ਜੀ ਨੇ? ਪਿਛਲਾ ਜਹਾਜ਼ ਵੀ ਜਿਹੜਾ ਅੰਮ੍ਰਿਤਸਰ ਉਤਰਿਆ, ਉਹਦੇ ਵਿੱਚ ਵੀ ਹੋਰ ਸੂਬਿਆਂ ਦੇ ਲੋਕ ਜ਼ਿਆਦਾ ਸੀਗੇ ਔਰ ਅੱਜ ਵੀ ਵੱਖ-ਵੱਖ ਸੂਬਿਆਂ ਦੇ ਲੋਕ ਆ ਰਹੇ ਨੇ ਔਰ ਕੱਲ ਵੀ ਆਏ ਨੇ। ਸੋ ਇੱਥੋਂ ਪਤਾ ਲੱਗ ਰਿਹਾ ਕਿ ਮਾਨਸਿਕ ਜਿਹੜਾ ਇਹਨਾਂ ਦਾ ਧਿਆਨ ਹੈ, ਇੱਕ ਪੰਜਾਬ ਦੇ ਐਂਟੀ ਮਾਹੌਲ ਬਣਾਉਣਾ ਚਾਹੁੰਦੇ ਨੇ, ਕਿਉਂਕਿ ਇਤਿਹਾਸ ਵਿੱਚ ਵੀ ਬਾਹਰਲੇ ਮੁਲਕਾਂ ਦੀ ਸਾਜ਼ਿਸ਼ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਸੋ ਇਹਨਾਂ ਗੱਲਾਂ ਨੂੰ ਸੋਚਣ ਦੀ, ਸਮਝਣ ਦੀ ਲੋੜ ਹੈ ਔਰ ਨੌਜਵਾਨਾਂ ਨਾਲ ਜੋ ਵਿਵਹਾਰ ਹੋ ਰਿਹਾ ਹੈ, ਕਿਉਂਕਿ ਸੱਠ ਹਜ਼ਾਰ, ਮੈਂ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਸੱਠ ਹਜ਼ਾਰ ਕਰੋੜ ਦਾ ਜਿਹੜਾ ਨਿਵੇਸ਼ ਹੈ ਸਾਡੇ ਪੰਜਾਬ ਚੋਂ ਬਾਹਰਲੇ ਮੁਲਕਾਂ 'ਚ ਪਿਛਲੇ ਸਾਲ ਗਿਆ, ਮਾਨ ਸਾਹਿਬ, ਔਰ ਕੀ ਕਾਰਵਾਈ ਕਰ ਰਹੇ ਹੋ? ਸਾਨੂੰ ਇਹ ਸਮਝ ਆ ਰਹੀ ਹੈ ਕਿ ਜਿਹੜੇ ਡਿਪੋਰਟ ਹੋ ਕੇ ਵਾਪਸ ਆ ਰਹੇ ਨੇ, ਉਹ ਉਹਨਾਂ ਏਜੰਟਾਂ ਨੂੰ ਕਹਿ ਰਹੇ ਨੇ ਕਿ ਨਹੀਂ ਤਾਂ ਅਸੀਂ ਕੰਪਲੇਂਟ ਕਰਾਂਗੇ, ਤੇ ਏਜੰਟ ਉਹਨਾਂ ਨੂੰ ਕਹਿ ਰਹੇ ਹੈ ਕਿ ਅਸੀਂ ਕਿਸੇ ਹੋਰ ਮੁਲਕ ਚੋਂ ਤੁਹਾਨੂੰ ਇਲੀਗਲੀ ਭੇਜ ਦਿੰਨੇ ਆ, ਵੀ ਸਾਡੇ ਤੇ ਪਰਚਾ ਨਾ ਪਵਾਇਓ, ਕੰਪਲੇਂਟ ਨਾ ਦਿਓ। ਇਹਨਾਂ ਦਾ ਜਿਹੜਾ ਰਾਈਟ ਹੈ, ਉਹਨੂੰ ਕਿਹਨੇ ਪ੍ਰੋਟੈਕਟ ਕਰਨਾ ਹੈ? ਨੌਜਵਾਨਾਂ ਨੂੰ ਕਿਹਨੇ ਸੁਰੱਖਿਅਤ ਰੱਖਣਾ ਹੈ? ਉਹ ਮਾਨ ਸਾਹਿਬ ਤੁਸੀਂ ਰੱਖਣਾ ਹੈ। ਇਹ ਸਾਰੀਆਂ ਗੱਲਾਂ ਨੂੰ, ਤਮਾਮ ਗੱਲਾਂ ਨੂੰ ਦੇਖਦੇ ਹੋਏ ਪੰਜਾਬ ਯੂਥ ਕਾਂਗਰਸ ਸੜਕਾਂ ਤੇ ਉਤਰੀ ਹੈ। ਇੱਥੋਂ ਅੰਮ੍ਰਿਤਸਰ ਦੀ ਗੁਰੂ ਦੀ ਨਗਰੀ ਤੋਂ, ਇੱਥੋਂ ਜਿੱਥੇ ਅੱਜ ਜਹਾਜ਼ ਵੀ ਉਤਰ ਰਹੇ ਨੇ, ਇੱਥੋਂ ਅਸੀਂ ਗਲੋਬਲ ਮੈਸੇਜ ਭੇਜਣਾ ਚਾਹ ਰਹੇ ਹਾਂ ਕਿ ਇਹ ਪੰਜਾਬ ਨਾਲ ਗਲਤ ਹੋ ਰਿਹਾ ਹੈ, ਪੰਜਾਬ ਨਾਲ ਵਿਤਕਰਾ ਹੋ ਰਿਹਾ ਹੈ ਔਰ ਨੌਜਵਾਨਾਂ ਨੂੰ ਇਦਾਂ ਜਿਹੜਾ ਟਰੰਪ ਟਰੀਟ ਕਰ ਰਿਹਾ ਔਰ ਤੁਸੀਂ ਗਲੇ ਮਿਲ ਰਹੇ ਹੋ ਟਰੰਪ ਨੂੰ। ਬਾਇਲੇਟਰਲ ਟਾਕਸ ਟਰੰਪ ਦੇ ਨਾਲ ਫੇਲ ਹੋ ਚੁੱਕੀਆਂ ਹੈ। जो बायलैटरल टॉक्स चल रही हैं प्रधानमंत्री मोदी और राष्ट्रपति ट्रंप के बीच में, वो टोटली कोलैप्स और फेलियर है। अगर हाँ, अगर मोदी जी हमारे नौजवानों को बचा नहीं सकते, सुरक्षित नहीं रख सकते, उनके राइट्स को प्रोटेक्ट नहीं कर सकते, इन बायलैटरल टॉक्स का कोई मतलब नहीं है। प्रधानमंत्री नरेंद्र मोदी मुर्दाबाद, मुर्दाबाद।
ਸਰਕਾਰ ਚੁੱਪੀ ਕਰਕੇ ਬੈਠੀ ਹੈ।
ਬਿਲਕੁਲ ਚੁੱਪ ਬੈਠੇ ਨੇ, ਕਿਉਂਕਿ ਇੱਕ ਵੀਕ ਚੀਫ ਮਿਨਿਸਟਰ ਹੈ, ਵੀਕ ਭਗਵੰਤ ਮਾਨ ਜੀ, ਪੰਜਾਬ ਦੇ ਵੀਕ ਮੁੱਖ ਮੰਤਰੀ। ਸਾਹਮਣੇ ਆ ਰਹੀ ਹੈ ਗੱਲ ਕਿ ਉਹ ਵੀਕ ਸਾਬਤ ਹੋ ਰਹੇ ਨੇ। ਨਾ ਉਹ ਪ੍ਰਧਾਨ ਮੰਤਰੀ ਕੋ ਪੰਜਾਬ ਦੀ ਕੋਈ ਗੱਲ ਰੱਖ ਪਾ ਰਹੇ ਨੇ, ਨਾ ਕੋਈ ਇਦਾਂ ਦੀ ਗੱਲ ਆ ਰਹੀ ਹੈ। ਸੋ ਦੁੱਖ ਦੀ ਗੱਲ ਹੈ ਕਿ ਸਾਨੂੰ ਅੱਜ ਨੌਜਵਾਨਾਂ ਨੂੰ, ਪੰਜਾਬ ਦੇ ਔਰ ਹਿੰਦੁਸਤਾਨ ਦੇ ਨੌਜਵਾਨਾਂ ਦੇ ਹਿੱਤਾਂ ਲਈ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਿਆ।
ਕੀ ਕਹਿਣਾ ਚਾਹੁੰਦੇ? ਕੀ ਕਹਿਣਾ ਚਾਹੁੰਦੇ ਆ?
ਅੱਜ ਸਾਡੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਯੂਥ ਕਾਂਗਰਸ ਲੋਕ ਸਭਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਮੋਦੀ ਦੇ ਖਿਲਾਫ, ਜੋ ਕਿ ਮੋਦੀ ਇੱਕ ਛਪੰਜਾ ਇੰਚ ਦੀ ਛਾਤੀ ਵਾਲਾ ਕਹਿ ਕੇ ਇਹਦੀ ਛਾਤੀ ਛੱਬੀ ਇੰਚ ਦੀ ਵੀ ਦਿਖਾਈ ਨਹੀਂ ਦੇ ਰਹੀ। ਇਹ ਇੱਕ ਟਰੰਪ ਦੇ ਨਾਲ ਯਾਰਾਨਾ ਸ਼ੋਅ ਕਰਨਾ ਚਾਹ ਰਿਹਾ ਆ, ਜਦ ਕਿ ਇਹ ਪੰਜਾਬ ਨੂੰ ਇੱਕ ਫੇਰ ਪੁਰਾਣੇ ਦੌਰ ਦੇ ਵਿੱਚ ਖਿੱਚ ਕੇ ਲੈ ਕੇ ਜਾ ਰਹੇ ਆ, ਜੋ ਕਿ ਅ, ਦਰਅਸਲ ਬਹੁਤ ਗਲਤ ਹੋ ਰਿਹਾ ਹੈ। ਪੰਜਾਬ ਨਾਲ ਹਮੇਸ਼ਾ ਤੋਂ ਹੀ ਧੱਕੇਸ਼ਾਹੀ ਹੁੰਦੇ ਆ ਰਹੀ ਆ। ਇਸ ਵਾਰ ਵੀ ਜਿਹੜੇ ਸਾਰੇ ਦੇਸ਼ ਦੇ ਵਿੱਚ ਬਾਕੀ ਸਟੇਟਾਂ ਦੇ ਨੌਜਵਾਨ ਵੀ, ਸਾਡੇ ਦੇਸ਼ ਸਾਡਾ ਇੱਕ ਆ, ਪਰ ਬਾਕੀ ਸਟੇਟਾਂ ਦੇ ਵਿੱਚੋਂ ਵੀ ਨੌਜਵਾਨ ਜਿਹੜੇ ਆ ਰਹੇ ਸੀ ਇੱਥੋਂ ਅਮਰੀਕਾ ਤੋਂ ਡਿਪੋਰਟ ਹੋ ਗਏ, ਪਰ ਇਹਦੇ ਲਈ ਪੰਜਾਬ ਨੂੰ ਹੀ ਨੈਗੇਟਿਵ ਦਿਖਾਉਣ ਦੇ ਲਈ ਹਰ ਵਾਰ ਦੀ ਤਰ੍ਹਾਂ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਤੇ ਇੱਥੇ ਜਹਾਜ਼ ਉਤਾਰੇ ਜਾ ਰਹੇ ਆ ਤੇ ਉਹਨਾਂ ਨੂੰ ਬਹੁਤ ਹੀ ਬੇਢੰਗ ਨਾਲ ਇੱਕ ਉਗਰਵਾਦੀ ਟਾਈਪ, ਜਿਵੇਂ ਚੁਰਾਸੀ ਦੇ ਵਿੱਚ ਨਜਾਇਜ਼ ਪੰਜਾਬ ਨਾਲ ਹੁੰਦੀ ਆਈ ਆ, ਉਸੇ ਤਰ੍ਹਾਂ ਕਰ ਰਹੀ ਆ। ਇਹਨਾਂ ਨੇ ਉਸੇ ਤਰ੍ਹਾਂ ਹੀ ਹੱਥਾਂ ਦੇ ਵਿੱਚ ਬੇੜੀਆਂ ਪਾਈਆਂ। ਅੱਜ ਉਸੇ ਤਰ੍ਹਾਂ ਅਸੀਂ ਮੋਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਹੱਥ ਵਿੱਚ ਬੇੜੀਆਂ ਪਾ ਕੇ ਅੱਜ ਮੋਦੀ ਦਾ ਪੁਤਲਾ ਫੂਕਿਆ ਜਾਵੇਗਾ ਵੀ ਮੋਦੀ ਜੀ, ਟਰੰਪ ਨਾਲ ਜੇ ਉਹ ਸਾਡੇ ਨਾਲ ਦੁਰਵਿਵਹਾਰ ਕਰ ਰਿਹਾ, ਤੁਸੀਂ ਵੀ ਉਹਨਾਂ ਨੂੰ ਆਪਣੀ ਛਪੰਜਾ ਇੰਚ ਵਾਲੀ ਜਿਹੜੀ ਛਾਤੀ ਕਹਿੰਦੇ ਸੀ, ਉਹ ਦਿਖਾਓ। ਤੁਹਾਡੀ ਜਿਹੜੀ ਹੁਣ ਛਪੰਜਾ ਇੰਚ ਵਾਲੀ ਛਾਤੀ ਆ, ਉਹ ਛੱਬੀ ਦੀ ਨਹੀਂ ਵੀ ਦਿਖ ਰਹੀ। ਇਸ ਲਈ ਉਹਨਾਂ ਯਾਰਾਨਾ ਆਪਣਾ ਖਤਮ ਕਰੋ ਤੇ ਉਹਨੂੰ ਜਿੱਦਾਂ ਉਹ ਅੱਖਾਂ ਕੱਢ ਕੇ ਤੇ ਸਾਡੇ ਦੇਸ਼ ਨਾਲ ਧੱਕਾ ਕਰ ਰਿਹਾ, ਉਸੇ ਤਰ੍ਹਾਂ ਇਦਾਂ ਹੀ ਧੱਕਾ ਉਹਦੇ ਨਾਲ ਹੋਊਗਾ, ਫੇਰ ਜਾ ਕੇ ਨੌਜਵਾਨਾਂ ਨੂੰ ਆਪਣਾ ਅਹ, ਬਚਾਅ ਹੋਊਗਾ। ਨਹੀਂ ਤੇ ਪੰਜਾਬ ਨਾਲ ਜੋ ਧੱਕਾ ਪਹਿਲਾਂ ਹੁੰਦਾ ਜਾ ਰਿਹਾ ਸੀ, ਉਸੇ ਤਰ੍ਹਾਂ ਫੇਰ ਧੱਕਾ ਹੋ ਰਿਹਾ। ਧੰਨਵਾਦ।